ਜਿਹੜੀ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਜੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਯੁੱਧ ਨਸ਼ੇ ਵਿਰੁੱਧ ਇਹ ਪਹਿਲੇ ਮਾਰਚ ਤੋਂ ਕੈਂਪੇਨ ਸ਼ੁਰੂ ਕੀਤੀ ਸੀ ਔਰ ਇਹਨੂੰ ਜਨਤਾ ਤੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਜੀ। ਔਰ ਇਹਦੇ ਨਾਲ ਜਿਹੜਾ ਹੈਗਾ ਕਿ ਮੈਂ ਸਾਰੇ ਪੰਜਾਬ ਦਾ ਟੂਰ ਇਹਨੂੰ ਲੈ ਕੇ ਕਰ ਰਿਹਾ ਹੈਗਾ। ਜਿਸ ਤਰ੍ਹਾਂ ਅੱਜ ਮੈਂ ਬਠਿੰਡੇ ਪਹੁੰਚਿਆ, ਇੱਥੋਂ ਮੈਂ ਹੁਣ ਸ਼ੁਰੂ ਕਰ ਰਿਹਾ ਜੀ। ਮੈਂ ਆਲਰੇਡੀ ਜਿਹੜੇ ਸੱਤ ਜ਼ਿਲ੍ਹਿਆਂ ਦੇ ਵਿੱਚ ਜਾ ਚੁੱਕਿਆ ਪਿਛਲੇ 2 ਦਿਨ ਦੇ ਵਿੱਚ ਔਰ ਦੋ ਜ਼ਿਲ੍ਹੇ ਮੈਂ ਅੱਜ ਹੋਰ ਕਵਰ ਕਰਾਂਗਾ, 10। ਤੇ ਮੇਰੇ ਨਾਲ ਜਿਸ ਤਰ੍ਹਾਂ ਇਹ ਪੂਰੀ ਟੀਮ ਵਰਕ ਦੇ ਨਾਲ ਅਸੀਂ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਮੇਰੇ ਸਹਿਯੋਗੀ ਮੇਰੇ ਨਾਲ ਸਰਦਾਰ ਜਗਰੂਪ ਸਿੰਘ ਜੀ, ਤੁਹਾਡੇ ਲੋਕਲ ਐਮਐਲਏ, ਤੇ ਮਾਸਟਰ ਜੀ ਜਗੀਰ ਸਿੰਘ ਜੀ ਆਪਣੇ ਭੁੱਚੋ ਮੰਡੀ ਤੋਂ ਔਰ ਸੁਖਬੀਰ ਮੈਸਰਖਾਨਾ ਜੀ, ਸਾਡੇ ਮੇਅਰ ਸਾਹਿਬ ਪਰਮਜੀਤ ਜੀ ਔਰ ਡਿਪਟੀ ਕਮਿਸ਼ਨਰ ਸ਼ੌਕਤ ਜੀ ਔਰ ਮੈਡਮ ਐਸਐਸਪੀ ਤੇ ਕਮਿਸ਼ਨਰ ਸਾਰੇ, ਇਹ ਸਾਰੀ ਸਾਡੀ ਟੀਮ ਹੈ ਜੀ ਜਿਹੜੀ ਯੁੱਧ ਨਸ਼ੇ ਵਿਰੁੱਧ ਦੀ ਹੈ। ਔਰ ਅਸੀਂ ਸਾਰੇ ਡਿਪਾਰਟਮੈਂਟ ਇਕੱਠੇ ਹੋ ਕੇ ਅੱਜ ਸਾਰੇ ਡਿਪਾਰਟਮੈਂਟਸ ਦੀ ਮੀਟਿੰਗ ਕੀਤੀ ਹੈ। ਇਹਦੇ ਵਿੱਚ ਇੱਕ ਨਵੀਂ ਅਪਰੋਚ ਹੈ ਜੀ। ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਦੇ ਨਾਲ ਸਰਕਾਰ ਨੂੰ ਪੂਰੀ ਹਮਦਰਦੀ ਹੈ। ਉਹਨੂੰ ਨਸ਼ਿਆਂ ਚੋਂ ਕਿੱਦਾਂ ਬਾਹਰ ਕੱਢਣਾ, ਉਹਦੀ ਅਸੀਂ ਪੂਰੀ ਜਿਹੜੀ ਰਣਨੀਤੀ ਬਣਾਈ ਹੈ। ਸਰਕਾਰ ਦੀ ਨੀਅਤ ਸਾਫ਼ ਹੈ ਔਰ ਸਰਕਾਰ ਕੋਲ ਇੱਕ ਨੀਤੀ ਹੈ। ਉਹ ਨੀਤੀ ਮੈਂ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਜਿਹੜੇ ਬੱਚੇ ਨਸ਼ਾ ਕਰਦੇ ਆ, ਉਹਨਾਂ ਦੇ ਨਾਲ, ਉਹਨਾਂ ਦੀਆਂ ਮਾਵਾਂ ਦੇ ਨਾਲ, ਭੈਣਾਂ ਦੇ ਨਾਲ, ਉਹਨਾਂ ਪਰਿਵਾਰਾਂ ਦੇ ਨਾਲ ਸਾਨੂੰ ਪੂਰੀ ਹਮਦਰਦੀ ਹੈ। ਉਹਨਾਂ ਨੂੰ ਅਸੀਂ ਨਸ਼ੇ ਦੀ ਦਲਦਲ ਚੋਂ ਬਾਹਰ ਕੱਢਾਂਗੇ। ਉਹਨੂੰ ਅਸੀਂ ਡੀਕ੍ਰਿਮੀਨਲਾਈਜ਼ ਕਰ ਰਹੇ ਹਾਂ ਜੀ। ਜਿਹੜਾ ਬੱਚਾ ਨਸ਼ਾ ਕਰਦਾ ਹੈ, ਜਿਹਦੇ ਕੋਲੋਂ ਕੰਜ਼ੰਪਸ਼ਨ ਕੁਆਂਟੀਟੀ ਹੈ, ਜਿਹੜਾ ਫਸਟ ਟਾਈਮ ਅਫੈਂਡਰ ਹੈ, ਉਹਨੂੰ ਅਸੀਂ ਹੁਣ ਪੁਲਿਸ ਜੇਲ੍ਹਾਂ ਵਿੱਚ ਨਾ ਭੇਜ ਕੇ ਜਿਹੜੇ ਸਾਡੇ ਟ੍ਰੀਟਮੈਂਟ ਸੈਂਟਰ ਹੈ, ਜਿੱਥੇ ਅਸੀਂ ਉਹਨਾਂ ਨੂੰ ਨਸ਼ਾ ਛੁਡਾਉਣਾ ਹੈ। ਇਹਦੇ ਨਾਲ ਨਾਲ ਜਿਹੜਾ ਬੰਦਾ ਇੰਜੈਕਸ਼ਨ ਲਗਾਉਂਦਾ, ਉਹਨੂੰ ਗੋਲੀਆਂ ਤੇ ਲੈ ਕੇ ਫਿਰ ਗੋਲੀਆਂ ਛੁਡਾ ਕੇ, ਨਸ਼ਾ ਛੁਡਾ ਕੇ ਕੋਈ ਨਾ ਕੋਈ ਕੰਮ ਸਿਖਾਉਣਾ, ਇਹ ਨਵੀਂ ਅਪਰੋਚ ਹੈ ਜੀ। ਸਕਿੱਲ ਡਿਵੈਲਪਮੈਂਟ ਦੇ ਸੈਂਟਰ ਖੋਲ੍ਹ ਰਹੇ ਹਾਂ, ਜਿੱਥੇ ਸਾਡੇ ਡੀ ਐਡਿਕਸ਼ਨ ਹੈ, ਉਹਦੀ ਕਪੈਸਿਟੀ ਐਨਹਾਂਸ ਕਰ ਰਹੇ ਹਾਂ ਜੀ। ਪਹਿਲਾਂ ਸਾਡੇ ਕੋਲੇ ਸੀਗੇ ਜੀ 50 ਗਵਰਨਮੈਂਟ ਸੈਕਟਰ 'ਚ, 110 ਪ੍ਰਾਈਵੇਟ, ਜਿਹੜੇ ਡੀ ਐਡਿਕਸ਼ਨ ਬੈੱਡ ਸੀਗੇ 160 ਸੀਗੇ ਤੇ ਹੁਣ ਇਹ ਵੱਧ ਕੇ 380 ਹੋ ਗਿਆ ਜੀ। 220 ਨਵੇਂ ਬੈੱਡਸ ਅਸੀਂ ਜਿਸ ਤਰ੍ਹਾਂ ਏਮਸ ਦੇ ਵਿੱਚ, ਆਦੇਸ਼ ਦੇ ਵਿੱਚ ਔਰ ਕੁਝ ਨਰਸਿੰਗ ਕਾਲਜਸ ਦੇ ਵਿੱਚ ਇਹ ਅਸੀਂ ਕਪੈਸਿਟੀ ਐਨਹਾਂਸਮੈਂਟ ਕਰ ਰਹੇ ਹਾਂ। ਜੇ ਲੋੜ ਪਈ ਤੇ ਹੋਰ ਵੀ ਕਰਾਂਗੇ, ਜਿਹੜੇ ਕਿ ਏਅਰ ਕੰਡੀਸ਼ਨਡ ਹੋਣਗੇ। ਉੱਥੇ ਨਸ਼ਾ ਛੁਡਾਉਣ ਵਾਸਤੇ ਸਾਰਾ ਸਾਜ਼ੋ ਸਮਾਨ, ਸਾਰੇ ਐਕਸਪਰਟ ਕਾਉਂਸਲਰ, ਯੋਗਾ ਹੋਏਗਾ, ਮੈਡੀਟੇਸ਼ਨ ਹੋਏਗੀ। ਉਹਨਾਂ ਨੂੰ ਕੋਈ ਨਾ ਕੋਈ ਕੰਮ, ਜਿਹੜਾ ਬੱਚਾ ਕੰਮ ਸਿੱਖਣਾ ਚਾਹੁੰਦਾ, ਉਹ ਵਾਲਾ ਉਹਨੂੰ ਕੰਮ ਸਿਖਾਇਆ ਜਾਏਗਾ, ਚਾਹੇ ਉਹ IT ਨਾਲ ਰਿਲੇਟਡ ਹੋਵੇ, ਐਗਰੀਕਲਚਰ ਨਾਲ ਰਿਲੇਟਡ ਹੋਵੇ ਜਾਂ ਉਹ ਆਈਟੀਆਈ ਨਾਲ ਰਿਲੇਟਡ ਹੋਵੇ, ਜਾਂ ਕੋਈ ਵੀ ਜੇ ਬੱਚਾ ਕੋਈ ਫੂਡ ਕਰਾਫਟ ਇੰਸਟੀਚਿਊਟ ਨਾਲ, ਕੋਈ ਬੇਕਰੀ ਜਾਂ ਹੋਰ ਕੋਈ ਕੰਮ ਸਿੱਖਣਾ ਚਾਹੁੰਦਾ, ਨੇਲ ਹੇਅਰ ਸਲੂਨ ਦਾ ਕੰਮ ਸਿੱਖਣਾ ਚਾਹੁੰਦਾ, ਤੇ ਜਦੋਂ ਸਾਡੇ ਕੋਲੇ ਬੱਚੇ ਜ਼ਿਆਦਾ ਹੋਣਗੇ ਤਾਂ ਅਸੀਂ ਉਹਨਾਂ ਨੂੰ ਅਲੱਗ-ਅਲੱਗ ਗਰੁੱਪ ਬਣਾ ਕੇ ਉਹਨਾਂ ਨੂੰ ਕੰਮ ਸਿਖਾਵਾਂਗੇ। ਉਸ ਤੋਂ ਸਿਵਾਏ ਗਵਰਨਮੈਂਟ ਦੇ ਵਿੱਚ ਬਹੁਤ ਸਾਰੀਆਂ ਇੰਪਲਾਇਮੈਂਟ ਜਨਰੇਸ਼ਨ ਦੀਆਂ, ਜਿਸ ਤਰ੍ਹਾਂ ਖੇਤੀਬਾੜੀ ਦੇ ਵਿੱਚ ਮੈਂ ਕਹਾਂ 2 ਲੱਖ ਤੋਂ ਲੈ ਕੇ 25 ਲੱਖ ਰੁਪਏ ਦੀ ਜਿਹੜੀ ਕੈਪੀਟਲ ਉਹਨਾਂ ਨੂੰ ਮਿਲਦੀ ਹੈਗੀ ਆ, ਵਿਦਆਊਟ ਐਨੀ ਕੋਲੇਟਰਲਸ ਗਵਰਨਮੈਂਟ ਵੱਲੋਂ ਮਿਲੇਗੀ। ਉਹ ਹਾਈ ਵੈਲਿਊ ਕ੍ਰੌਪਸ ਜਿਹੜੀਆਂ ਹੈਗੀਆਂ, ਚਾਹੇ ਉਹਦੇ ਵਿੱਚ ਹਲਦੀ ਦੀ ਖੇਤੀ ਹੋਵੇ, ਸਟ੍ਰਾਬੇਰੀ ਦੀ ਖੇਤੀ ਹੋਵੇ, ਆਪਣੇ ਡਰੈਗਨ ਫਰੂਟ ਹੋਵੇ, ਜਾਂ ਹੋਰ ਬਹੁਤ ਸਾਰੀਆਂ ਜਿਹੜੀਆਂ ਲੇਟੈਸਟ ਟੈਕਨੀਕਸ ਆ, ਨੈਟ ਫਾਰਮਿੰਗ ਹੋਵੇ, ਜਿਹੜੀ ਕਿ ਹਾਈਲੀ ਪ੍ਰੋਫਿਟੇਬਲ ਹੈ, ਕੋਈ ਡੇਅਰੀ ਜਾਂ ਹੋਰ ਕੋਈ ਜਿਹੜੇ ਕੋਰਸਸ ਆ, ਉਹ ਵੀ ਅਸੀਂ ਕਰਾਵਾਂਗੇ ਉਹਨਾਂ ਨੂੰ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਲੋਨ ਦੇਵਾਂਗੇ, ਜਿਹਦੇ ਸਬਸਿਡੀ ਕੰਪੋਨੈਂਟ ਵੀ ਹੋਏਗਾ ਔਰ ਆਪਣੀ ਵਧੀਆ ਖੁਸ਼ਹਾਲ ਜ਼ਿੰਦਗੀ ਜਿਹੜੀ ਆ ਉਹ ਬਿਤਾ ਸਕਦੇ ਆ ਉਹ। ਤੇ ਇਹਦੇ ਨਾਲ ਨਾਲ ਜਿਹੜਾ ਇੱਕ ਦੂਜਾ ਮੈਸੇਜ ਵੀ ਅਸੀਂ ਕਲੀਅਰ ਦੇ ਰਹੇ ਹਾਂ ਵੀ ਜਿਹੜੇ ਨਸ਼ਾ ਵੇਚਣ ਵਾਲੇ ਆ, ਉਹਨਾਂ ਤੇ ਪੂਰੀ ਸਖਤੀ ਪੁਲਿਸ ਕਰ ਰਹੀ ਆ। ਇੱਥੋਂ ਤੱਕ ਹਾਲਾਤ ਹੈ ਕਿ ਕੱਲ੍ਹ ਮੈਂ ਫਿਰੋਜ਼ਪੁਰ ਦੇ ਵਿੱਚ, ਫਾਜ਼ਿਲਕਾ ਦੇ ਵਿੱਚ ਸੀਗਾ, ਬਾਰਡਰ ਡਿਸਟ੍ਰਿਕਟ ਦੇ ਵਿੱਚ ਸਾਰੇ ਮੈਂ ਘੁੰਮ ਫਿਰ ਕੇ ਆਇਆ। ਤੇ ਉੱਥੇ ਹੁਣ ਡਰੋਨਸ ਆਣੀਆਂ ਬਹੁਤ ਘੱਟ ਹੋ ਗਈਆਂ, 70% ਘੱਟ ਹੋ ਗਈਆਂ, ਕਿਉਂਕਿ ਜਦੋਂ ਡਰੋਨਸ ਨਸ਼ਾ ਗੇਰ ਕੇ ਜਾਂਦੀ ਸੀ ਜਾਂ ਹਥਿਆਰ ਗੇਰ ਕੇ ਜਾਂਦੀ ਸੀ, ਉਹਨੂੰ ਚੱਕਣ ਕੋਈ ਨਹੀਂ ਜਾਂਦਾ। ਤੇ ਮੈਂ ਕਿਹਾ ਜੀ ਚੱਕਣ ਕਿਉਂ ਨਹੀਂ ਜਾਂਦਾ? ਕਹਿੰਦੇ ਜੀ ਪੁਲਿਸ ਪਿੱਛੋਂ ਗਿੱਟੇ ਸੇਕ ਦਿੰਦੀ ਆ ਜੀ, ਮਤਲਬ ਮੁੜ ਕੇ ਬੰਦੇ ਨੂੰ ਪਤਾ ਵੀ ਹੁਣ ਮੈਂ ਬਚ ਕੇ ਨਹੀਂ ਆਊਂਗਾ, ਮੈਂ ਚਲਾ ਤਾਂ ਜਾਊਂਗਾ ਪਰ ਬਚ ਕੇ ਨਹੀਂ ਆਊਂਗਾ। ਤੇ ਇਹ ਇੱਕ ਬਹੁਤ ਅੱਛਾ ਮੈਸੇਜ ਗਿਆ ਜੀ। ਇਸੇ ਤਰ੍ਹਾਂ ਜਿਹੜੇ ਨਸ਼ਾ ਵੇਚਣ ਵਾਲੇ ਆ, ਹੁਣ ਤੁਹਾਨੂੰ ਪੰਜਾਬ ਦੇ ਵਿੱਚ ਲੱਭਣੇ ਔਖੇ ਹੋ ਗਏ। ਪਹਿਲਾਂ ਉਹ ਡੋਮੀਨੇਟ ਕਰਦੇ ਸੀ, ਖਾਸ ਕਰਕੇ ਪਿੰਡਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ। ਬਾਕੀ ਲੋਕ ਡਰੇ ਹੋਏ ਸੀ ਉਹਨਾਂ ਕੋਲੋਂ। ਹੁਣ ਲੋਕ ਅੱਗੇ ਆ ਗਏ, ਲੋਕ ਉੱਪਰ ਆ ਗਏ, ਹੁਣ ਉਹ ਡਰੇ ਹੋਏ ਆ ਤੇ ਭੱਜੇ ਹੋਏ ਆ ਉਹ। ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਪੁਲਿਸ ਕਰਦੀ ਹੈ, ਕਰਦੀ ਰਹੇਗੀ। ਲੇਕਿਨ ਜਿਹੜਾ ਸਿਹਤ ਮਹਿਕਮੇ ਨੇ, ਸਿਵਲ ਪ੍ਰਸ਼ਾਸਨ ਨੇ, ਐਜੂਕੇਸ਼ਨ ਡਿਪਾਰਟਮੈਂਟ ਨੇ, ਜਿਹੜੇ ਨਵੇਂ ਚੈਲੰਜਸ ਹੈ, ਉਹਦੇ ਬਾਰੇ ਜਿਹੜਾ ਕੰਮ ਕਰਨਾ, ਕੋਆਰਡੀਨੇਟਡ ਐਫਰਟ ਅਸੀਂ ਕਰ ਰਹੇ ਹਾਂ ਜੀ। ਉਹਦੇ ਨਾਲ ਜਿਹੜਾ ਹੈਗਾ ਲੋਕਾਂ ਦਾ ਵਿਸ਼ਵਾਸ ਵੱਧ ਰਿਹਾ, ਲੋਕ ਅੱਗੇ ਆ ਰਹੇ ਆ, ਆਪਣੇ ਬੱਚਿਆਂ ਨੂੰ ਅੱਗੇ ਲੈ ਕੇ ਆ ਰਹੇ ਆ। ਪਹਿਲਾਂ ਸਾਡੇ ਡੀ ਐਡਿਕਸ਼ਨ ਸੈਂਟਰ ਖਾਲੀ ਸੀ, ਜੇਲ੍ਹਾਂ ਭਰੀਆਂ ਹੋਈਆਂ ਸੀ। ਹੁਣ ਜੇਲ੍ਹਾਂ 'ਚ ਰਸ਼ ਘੱਟ ਹੋਣਾ ਸ਼ੁਰੂ ਹੋ ਗਿਆ ਔਰ ਹਸਪਤਾਲ ਜਿਹੜੇ ਭਰਨੇ ਸ਼ੁਰੂ ਹੋ ਗਏ ਆ, ਜਿਹੜਾ ਕਿ ਇੱਕ ਬੜਾ ਸ਼ੁਭ ਸੰਕੇਤ ਹੈ। ਇਹਦਾ ਮਤਲਬ ਕਿ ਜਿਹੜੀ ਮੁਹਿੰਮ ਹੈ, it's on track. ਤੇ ਉਹਦੇ ਨਾਲ ਜਿਹੜਾ, ਕਿਉਂਕਿ ਜਦੋਂ ਇਹ ਹੁਣ ਇੱਕ ਪਬਲਿਕ, ਮੈਂ ਕਹੂੰਗਾ ਜਨਤਕ ਲਹਿਰ ਬਣਦੀ ਜਾ ਰਹੀ ਹੈ। ਸੋ ਇਹ ਜਿਹੜੀਆਂ ਸਾਡੀਆਂ ਮਾਨ ਸਰਕਾਰ ਦੀਆਂ ਔਰ ਅਰਵਿੰਦ ਕੇਜਰੀਵਾਲ ਜੀ ਦੀਆਂ ਨੀਤੀਆਂ, ਉਹਦਾ ਸਦਕਾ ਹੈ। ਤੇ ਹੁਣ ਸਿਆਸੀ ਪੁਸ਼ਤ ਪਨਾਹੀ ਕੋਈ ਨਹੀਂ ਹੈ ਜੀ।
ਤੇ ਗਵਰਨਮੈਂਟ ਬਣਨ ਤੋਂ ਬਾਅਦ ਕਿੱਥੇ ਵੇਖਦੇ ਹੋ ਨਸ਼ਾ ਕਿੰਨਾ ਘਟ ਗਿਆ, ਜੇ ਪਰਸੈਂਟੇਜ ਆਪਾਂ ਕੱਢਣਾ ਹੋਵੇ?
ਦੇਖੋ, ਅਜੇ it's too early. ਅਜੇ ਜਿਹੜਾ ਮੈਂ ਜੋ ਤੁਹਾਨੂੰ ਡੈਫੀਨਿਟਲੀ ਕਹਿ ਸਕਦਾ ਕਿ ਸਾਡੇ ਜਿਸ ਤਰ੍ਹਾਂ ਫਰੀਦਕੋਟ ਦੇ ਵਿੱਚ ਸਾਰੇ ਬੈੱਡਸ ਭਰ ਗਏ ਸੀ, ਹੁਣ ਮੈਨੂੰ ਐਡੀਸ਼ਨਲ ਬੈੱਡ ਸੀ, 5000 ਐਡੀਸ਼ਨਲ ਬੈੱਡ ਜੋ ਸਾਡੇ ਅਰਵਿੰਦ ਕੇਜਰੀਵਾਲ ਨੇ ਕਿਹਾ ਕਿ ਡਾਕਟਰ ਸਾਹਿਬ, ਇਮੀਡੀਏਟਲੀ 5000 ਬੈੱਡਸ ਕਰੋ ਕ੍ਰੀਏਟ, ਅਸੀਂ ਉਹਨਾਂ ਨੂੰ ਪਰ ਡੇ ਖਰਚਾ ਦੇਵਾਂਗੇ। ਜੇ ਇਨਫਰਾਸਟ੍ਰਕਚਰ ਹੈ ਜਿਹੜੇ ਸਰਕਾਰੀ ਆ, ਉੱਥੇ ਏਸੀ ਲੱਗਣੇ ਆ, ਉਹਦੀ ਸਿਕਿਉਰਿਟੀ ਟਾਈਟਨ ਕਰਨੀ ਆ, ਸਿਕਿਉਰਿਟੀ ਪਰਸਨ ਚਾਹੀਦੇ ਆ, ਕਾਉਂਸਲਰ ਚਾਹੀਦੇ ਆ। ਉਹਨਾਂ ਨਾਲ ਅਸੀਂ National Drug Dependence Treatment Centre, New Delhi AIIMS ਦੇ ਵਿੱਚ ਹੈ ਜੀ ਉਹ, ਉਹਨਾਂ ਨਾਲ ਟਾਈ ਅਪ ਕੀਤਾ। ਐਸਐਮਓਜ਼ ਨੂੰ ਆਈਆਈਐਮ ਅਹਿਮਦਾਬਾਦ ਤੋਂ ਟ੍ਰੇਨਿੰਗ ਦਵਾਈ ਹੈ। ਤੇ ਜਿਹੜੇ ਅਸੀਂ ਸਟਾਫ ਦੀ ਟ੍ਰੇਨਿੰਗ, ਕਪੈਸਿਟੀ ਬਿਲਡਿੰਗ ਜਿਹਨੂੰ ਅਸੀਂ ਕਹਿੰਦੇ ਆ, ਨਵੇਂ ਬੈੱਡਸ ਕ੍ਰੀਏਟ ਕਰਨਾ, ਇਨਫਰਾਸਟ੍ਰਕਚਰ ਇੰਪਰੂਵ ਕਰਨਾ, ਤੇ ਉਹਦੇ ਵਿੱਚ ਜਿਹੜਾ ਉੱਥੇ ਹੈਗਾ ਉਹਨਾਂ ਦੇ ਵਾਸਤੇ ਯੋਗਾ ਦਾ ਬੰਦੋਬਸਤ, ਕਾਉਂਸਲਿੰਗ ਦਾ ਬੰਦੋਬਸਤ ਔਰ ਮੈਡੀਟੇਸ਼ਨ ਦਾ ਬੰਦੋਬਸਤ, ਔਰ ਉਹਦੇ ਨਾਲ ਨਾਲ ਕੋਈ ਨਾ ਕੋਈ ਸਕਿੱਲ, ਜਿਹੜਾ ਬੰਦਾ ਜਿਹੜਾ ਜੋ ਉਹਦਾ ਸ਼ੌਕ ਹੈ, ਉਹਨੂੰ ਅਸੀਂ ਕਹਾਂਗੇ ਤੂੰ ਇਹ ਕੰਮ ਸਿੱਖ ਲੈ। ਉਹ ਬੰਦਾ ਯੋਗਾ ਟੀਚਰ ਬਣ ਸਕਦਾ ਕੱਲ੍ਹ ਨੂੰ, ਜਿਹੜਾ ਬੰਦਾ ਸਕਦਾ ਆਪਣਾ ਆਪਣਾ ਢਾਬਾ ਜਾਂ ਰੈਸਟੋਰੈਂਟ ਖੋਲ੍ਹ ਸਕਦਾ, ਉਹ ਕੱਲ੍ਹ ਨੂੰ ਆਪਣੀ ਕੋਈ ਵਰਕਸ਼ਾਪ ਖੋਲ੍ਹ ਸਕਦਾ ਜਾਂ ਉਹ ਕੋਈ ਨੌਕਰੀ ਕਰ ਸਕਦਾ। ਤੁਹਾਡੇ ਮੈਂ ਬਠਿੰਡੇ ਆਇਆ ਸੀ ਪਿੱਛੇ ਜਿਹੇ, ਇੱਥੇ ਈਐਸਆਈ ਹਸਪਤਾਲ ਦੀ ਡਿਮਾਂਡ ਸੀ, ਐਮਐਲਏ ਸਾਹਿਬ ਨੇ ਉਹਨਾਂ ਨਾਲ ਮੇਰੀ ਮੀਟਿੰਗ ਕਰਾਈ, ਉਹਦੇ ਵਾਸਤੇ ਡੀਸੀ ਸਾਹਿਬ ਨੇ ਜਗ੍ਹਾ ਲੱਭ ਰਹੇ ਆ, ਮਿਲ ਗਈ ਜਗ੍ਹਾ ਜੀ ਉਹਦੀ?
ਹਾਂ, ਬਸ ਠੀਕ ਹੈ, ਜਗ੍ਹਾ ਮਿਲ ਗਈ, ਉੱਥੇ ਹੀ ਹਸਪਤਾਲ ਬਣੇਗਾ। ਮੈਂ ਉਹਨਾਂ ਨੂੰ ਕਿਹਾ ਜੀ ਮੈਂ ਤੁਹਾਡਾ ਇਹ ਕੰਮ ਕਰ ਦਿੰਦਾ ਤੇ ਤੁਸੀਂ ਮੇਰਾ ਇਹ ਕੰਮ ਕਰ ਦਿਓ। ਕਹਿੰਦੇ ਕੀ ਕਰਨਾ? ਮੈਂ ਕਿਹਾ ਜੀ ਤੁਸੀਂ ਸਾਡਾ 100 ਕੁ ਬੰਦਾ ਰੱਖ ਲਿਓ, ਜਿਹੜੇ ਅਸੀਂ ਆਹ ਸਾਡੀ ਮੁਹਿੰਮ ਹੈ ਤੇ ਜੋ ਕਹਿੰਦੇ ਡਾਕਟਰ ਸਾਹਿਬ ਤੁਸੀਂ 100 ਕਿਹਾ, ਸਾਨੂੰ 1000 ਬੰਦਾ ਟ੍ਰੇਨ ਕਰਕੇ ਦੇ ਦਿਓ। ਸੋ ਇੰਡਸਟਰੀ ਨਾਲ ਟਾਈ ਅਪ ਕਰ ਰਹੇ ਹਾਂ ਜੀ।
ਐਨਰਜੀ ਡਰਿੰਕਾਂ ਦਾ ਪ੍ਰਚਲਨ ਬੜਾ ਵੱਧ ਗਿਆ, ਐਨਰਜੀ ਡਰਿੰਕ ਬਹੁਤ।
ਹਾਂ, ਮੈਂ ਉਹਦੇ ਤੇ ਆ ਰਿਹਾ ਜੀ। ਇਹ ਬੜਾ ਅੱਛਾ ਕੁਐਸਚਨ ਹੈ, ਤਾਂ ਪਹਿਲਾਂ ਜਵਾਬ ਦੇ ਦਾਂ, ਫਿਰ ਤੁਸੀਂ ਪੁੱਛ ਲਿਓ ਜੀ। ਇਹ ਨਾ ਐਨਰਜੀ ਡਰਿੰਕਸ ਦਾ ਦੇਖੋ, ਪੰਜਾਬ ਜਿਹੜੀ ਸਟੇਟ ਸੀ, ਇਹ ਪਹਿਲੀ ਸਟੇਟ ਸੀ ਜਿਨ੍ਹਾਂ ਨੇ ਹੁੱਕਾ ਬਾਰਸ ਬੰਦ ਕੀਤੀਆਂ, ਈ ਸਿਗਰਟਸ ਬੰਦ ਕੀਤੀਆਂ, ਹੁਣ ਵੇਪਿੰਗ ਦਾ ਔਰ ਜਿਹੜਾ ਤੁਹਾਡਾ ਐਨਰਜੀ ਡਰਿੰਕਸ ਦਾ ਹੈਗਾ, ਇਹ ਮੈਂ ਬੈਨ ਕਰਤੀ ਆ ਜੀ। ਸਕੂਲਾਂ ਵਿੱਚ ਬੈਨਡ ਹੈ 18 ਸਾਲ ਤੱਕ, ਕਿਉਂਕਿ WHO ਦੇ ਰੈਕਮੈਂਡੇਸ਼ਨਸ ਹੈਗੇ ਆ। ਵੈਸੇ ਇਹ ਜਿਹੜੇ ਸੈਂਟਰਲ ਲਾਅ ਹੁੰਦੇ ਆ ਸਾਰੇ, ਜੋ ਮੇਰੀ ਜੁਰਿਸਡਿਕਸ਼ਨ ਸੀ ਮੈਂ ਕਰਤੀ। ਮੈਂ ਜੇਪੀ ਨੱਡਾ ਜੀ ਨੂੰ ਮਿਲ ਕੇ ਆਇਆ ਕਿ ਇਹਨੂੰ ਕਾਲਜਾਂ ਵਿੱਚ ਵੀ ਬੈਨ ਕਰੋ। ਇਹ ਜਨਰਲੀ ਬੈਨ ਹੋਣੀਆਂ ਚਾਹੀਦੀਆਂ, ਬਟ ਹਰ ਚੀਜ਼ ਕਾਨੂੰਨ ਦੇ ਨਾਲ ਨਹੀਂ ਹੁੰਦੀ ਜੀ। ਜੇ ਪੇਰੈਂਟਸ ਨੂੰ ਔਰ ਟੀਚਰਸ ਨੂੰ, ਪੇਰੈਂਟਸ ਨੂੰ ਕਹਿ ਰਹੇ ਵੀ ਘਰ 'ਚ ਨਾ ਰੱਖੋ, ਟੀਚਰਸ ਨੂੰ ਕਹਿ ਦਿੱਤਾ ਵੀ ਸਕੂਲ ਕਾਲਜਾਂ ਦੇ ਵਿੱਚ ਨਹੀਂ ਰੱਖਣੀ ਹੈ, ਜਿਹੜਾ ਸਟੋਰ ਕਰੇਗਾ ਉਹਦੇ ਤੇ ਐਕਸ਼ਨ ਹੋਏਗਾ। ਸਕੂਲਾਂ ਕਾਲਜਾਂ 'ਚ ਅਵੇਲੇਬਲ ਨਹੀਂ ਹੋਏਗੀ, ਅਵੇਲੇਬਲ ਨਹੀਂ ਹੋਣੀ ਚਾਹੀਦੀ ਇਹ। ਬਟ ਅਲਟੀਮੇਟਲੀ ਲੋਕਾਂ ਨੂੰ ਸਮਝਣਾ ਪਏਗਾ ਕਿ ਇਹ ਸਿਹਤ ਵਾਸਤੇ ਬਹੁਤ ਹਾਨੀਕਾਰਕ ਹੈ। ਇਹਦੇ ਵਿੱਚ ਕੈਫੀਨ ਬਹੁਤ ਹੈ, ਸ਼ੂਗਰ ਬਹੁਤ ਜ਼ਿਆਦਾ, ਇਹ ਕਾਰਡੀਓਵਾਸਕੂਲਰ ਸਿਸਟਮ, ਬ੍ਰੇਨ ਨੂੰ, ਸਾਰਿਆਂ ਨੂੰ ਨੈਗੇਟਿਵਲੀ ਇਫੈਕਟ ਕਰਦੀ ਹੈ। ਇਹਦੇ ਨਾਲ ਹਾਈਪਰਟੈਂਸ਼ਨ, ਡਾਇਬੀਟੀਜ਼ ਦੀ ਇੰਸੀਡੈਂਸ ਬਹੁਤ ਵੱਧਦੀ ਹੈ, ਹਾਰਟ ਅਟੈਕ ਹੋਰ ਜਿਹੜੇ ਯੰਗ ਬੰਦਿਆਂ ਦੇ ਵਿੱਚ ਹੋ ਰਿਹਾ, ਉਹਦੇ ਕੁਝ ਕਾਰਨ ਇਹ ਵੀ ਹੈਗੇ ਉਹਦੇ 'ਚ।
ਸਰਵੇ ਵੀ ਕਰਾ ਰਹੇ?
ਵੇਪਿੰਗ ਦਾ ਟ੍ਰੈਂਡ ਸਰ ਜ਼ਿਆਦਾ ਹਲਕੇ ਦੇ ਵਿੱਚ ਆ ਰਿਹਾ, ਬਠਿੰਡਾ ਦੇ ਵਿੱਚ ਵੀ ਕਈ ਇਸ ਤਰੀਕੇ ਦੇ ਵੇਪ ਜਿਹੜੇ ਨੇ ਉਹ ਯੂਜ਼ ਕੀਤੀ ਜਾ ਰਹੀ ਹੈ।
ਤੁਸੀਂ ਮੈਨੂੰ ਜੇ ਕਿਤੇ ਵੇਪ ਅਵੇਲੇਬਲ ਹੈ ਨਾ ਕਿਸੇ ਵੀ ਦੁਕਾਨ ਦੇ ਉੱਤੇ, ਤੁਸੀਂ ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਮੈਨੂੰ ਦੇ ਦਿਓ, ਆਪਣੇ ਐਮਐਲਏ ਨੂੰ ਦੇ ਦਿਓ, ਡਿਪਟੀ ਕਮਿਸ਼ਨਰ ਨੂੰ ਦੇ ਦਿਓ, ਸਾਡੇ ਸਿਵਲ ਸਰਜਨ ਨੂੰ ਦੇ ਦਿਓ, ਪੁਲਿਸ ਨੂੰ ਦੇ ਦਿਓ, ਕਿਸੇ ਨੂੰ ਦੇ ਦਿਓ। ਐਸਐਸਪੀ ਮੈਡਮ ਬੈਠੇ ਆ, ਇਹਨਾਂ ਦਾ ਕੋਈ ਮਹਿਕਮਾ। ਸੁਣ ਲਓ ਮੇਰੀ ਬੇਨਤੀ, ਸੁਣ ਲਓ ਮੇਰੀ ਬੇਨਤੀ। ਇਹ ਕੱਲ੍ਹ ਕੁਐਸਚਨ ਆਇਆ ਸੀਗਾ, ਇਹਦੇ ਵਾਸਤੇ ਅਸੀਂ ਜਿਹੜਾ ਹੈਲਪਲਾਈਨ ਨੰਬਰ ਵੀ ਮੈਂ ਦੇਵਾਂਗਾ, ਤੁਸੀਂ ਕਰੋਗੇ, ਮੈਨੂੰ ਐਕਸ਼ਨੇਬਲ ਇਨਫੋਰਮੇਸ਼ਨ ਦੇ ਦਿਓ, ਐਕਸ਼ਨ ਹੋ ਜਾਏਗਾ, ਐਗਜ਼ੈਂਪਲਰੀ ਐਕਸ਼ਨ ਹੋਏਗਾ। ਲੇਕਿਨ ਫਿਰ ਵੀ ਅਸੀਂ ਜਿਹੜਾ ਹੈਗਾ, ਮੈਂ ਆਪਣੇ ਐਮਐਲਏ ਸਾਹਿਬਾਨ ਨੂੰ ਵੀ ਬੇਨਤੀ ਕੀਤੀ ਹੈ, ਡੀਸੀ ਨੂੰ ਵੀ, ਇਹ ਮੀਟਿੰਗਾਂ ਕਰਨਗੇ ਕੈਮਿਸਟ ਦੇ ਨਾਲ ਵੀ ਪ੍ਰੈਗਾ ਕੈਪਸੂਲ ਬਾਰੇ ਜੀ, ਫੂਡ ਸੇਫਟੀ ਬਾਰੇ ਵੀ ਮੀਟਿੰਗਾਂ ਕਰਨਗੇ, ਸਾਰਿਆਂ ਨੂੰ ਦੱਸ ਦੇਣਗੇ ਸਾਡੀ ਫੂਡ ਸੇਫਟੀ ਵੈਨ ਹੈ ਇਹ। ਤੁਸੀਂ ਸਾਡੇ ਆਈਜ਼ ਐਂਡ ਈਅਰਸ ਹੋ ਮੀਡੀਆ ਵਾਲੇ, ਤੁਸੀਂ ਸਾਡਾ ਇਹ ਸੁਨੇਹਾ ਘਰ ਘਰ ਤੱਕ ਪਹੁੰਚਾ ਦਿਓ ਜੀ। ਤੁਸੀਂ ਇੱਕ ਮਿੰਟ, ਪਹਿਲਾਂ ਇਹਨਾਂ ਨੇ ਪੁੱਛਣਾ ਚਾਹੁੰਦੇ ਸੀ, ਮੈਂ ਦੂਜਾ ਸਵਾਲ ਇਹਨਾਂ ਨੂੰ ਦਿੱਤਾ ਜੀ, ਉਸ ਤੋਂ ਬਾਅਦ ਤੁਸੀਂ ਆ ਜਾਓ।
ਮੈਡੀਕਲ ਨਸ਼ੇ ਨੂੰ ਲੈ ਕੇ ਵੀ ਕਦਮ ਚੁੱਕੇ ਜਾ ਰਿਹਾ, ਕਿਉਂਕਿ ਬਠਿੰਡਾ ਦੇ ਵਿੱਚ ਗੱਲ ਕਰੀਏ, ਕਾਫੀ ਜਿਹੜੀਆਂ, ਜਿਵੇਂ ਤੁਸੀਂ ਗੱਲ ਕੀਤੀ ਸੀ, ਸੁਸਾਇਟੀ ਜਿਹੜੀਆਂ ਹੈਗੀਆਂ, ਉਹਨਾਂ ਵੱਲੋਂ ਵੀ ਮੈਡੀਕਲ ਸ਼ਾਪ ਦੇ ਉੱਪਰ ਜਿਹੜੀ ਹੈ ਕਾਰਵਾਈ ਕਰਵਾਈ ਗਈ ਸੀ ਪੁਲਿਸ ਨਾਲ ਰਲ ਕੇ। ਪਰ ਇੱਥੇ ਦਿੱਕਤ ਇਹ ਆ ਰਹੀ ਹੈ ਵੀ ਕੁਝ ਦਿਨਾਂ ਬਾਅਦ ਹੀ ਫਿਰ ਉਹ ਮੈਡੀਕਲ ਸਟੋਰ ਓਪਨ ਹੋ ਜਾਂਦੇ ਨੇ, ਜਿਨ੍ਹਾਂ ਕੋਲੋਂ ਪਾਬੰਦੀਸ਼ੁਦਾ ਦਵਾਈਆਂ ਫੜੀ ਜਾਂਦੀਆਂ। ਉਹਨੂੰ ਲੈ ਕੇ ਤੁਹਾਡੇ ਵੱਲੋਂ ਵੀ ਬਣਦੇ ਕਦਮ ਚੁੱਕੇ ਜਾ ਰਹੇ, ਕੋਈ ਖਿਲਾਫ ਤਾਂ ਚੱਲ ਹੀ ਰਹੇ ਹੋ?
ਹਾਂਜੀ। ਇਹ ਅੱਛਾ ਸਵਾਲ ਹੈ ਜੀ। ਮੈਂ ਹੁਣੇ ਤੁਹਾਡੇ ਆਉਣ ਤੋਂ ਪਹਿਲਾਂ ਅਸੀਂ ਇਹ ਫੈਸਲਾ ਕੀਤਾ ਕਿ ਇੱਕ ਵਾਰੀ ਜਿੰਨੇ ਤੁਹਾਡੇ ਕੈਮਿਸਟ ਆ ਬਠਿੰਡੇ ਦੇ, ਉਹਨਾਂ ਦੀ ਐਸੋਸੀਏਸ਼ਨ ਨੂੰ ਬੁਲਾ ਲਓ, ਉਹਨਾਂ ਨੂੰ ਦੱਸ ਦਿਓ ਵੀ ਆਹ ਅਲਾਉਡ ਹੈ ਜਾਂ ਅਲਾਉਡ ਨਹੀਂ ਹੈ। ਜਿਹੜੀ ਤੁਹਾਡੀ ਪ੍ਰੈਗਾ ਕੈਪਸੂਲ ਜਿਹਨੂੰ ਤੁਸੀਂ ਕਹਿੰਦੇ ਆ ਨਾ ਪ੍ਰੀਗਾਬਲਿਨ, ਇਹ ਬਹੁਤ ਜ਼ਰੂਰੀ ਮੈਡੀਸਨ ਹੈ। ਇਹਨੂੰ ਅਸੀਂ ਬੈਨ ਨਹੀਂ ਕਰਨਾ ਚਾਹੁੰਦੇ ਕਿਉਂਕਿ ਅਦਰਵਾਈਜ਼ ਪੇਸ਼ੈਂਟਸ ਦਾ ਨੁਕਸਾਨ ਹੋਏਗਾ, ਲੇਕਿਨ ਇਹ ਰੈਗੂਲੇਟਡ ਹੈ ਕਿ ਤੁਸੀਂ ਕਿੱਥੋਂ ਖਰੀਦੀ ਆ, ਕਿਹਨੂੰ ਵੇਚੀ ਆ, ਕਿਹੜੀ ਸਟਰੈਂਥ ਤੁਸੀਂ ਰੱਖ ਸਕਦੇ ਹੋ, ਕਿੰਨੀ ਕੁਆਂਟਿਟੀ ਰੱਖ ਸਕਦੇ ਹੋ, ਸਾਰਾ ਕੁਝ ਸਪੈਸੀਫਾਈਡ ਹੈ। ਇੱਕ ਵਾਰੀ ਸਾਰਿਆਂ ਨੂੰ ਦੱਸ ਦਿੰਦੇ ਹਾਂ ਅਸੀਂ ਜੀ। ਜੇ ਉਸ ਤੋਂ ਬਾਅਦ ਜਿਹੜਾ ਉਹਨੂੰ ਵਾਇਲੇਟ ਕਰੇਗਾ, ਉਹਦੇ ਤੇ ਫਿਰ ਪਰਮਾਨੈਂਟ ਬੰਦ ਹੋਏਗਾ। ਜੋ ਤੁਸੀਂ ਕਿਹਾ, ਇਹ ਅਸੀਂ ਕਰ ਰਹੇ ਹਾਂ ਜੀ, ਇਹ ਕਰ ਰਹੇ ਹਾਂ।
ਮੰਤਰੀ ਸਾਹਿਬ, ਇਹਦੇ ਬਾਰੇ ਪਹਿਲਾਂ ਡੀਸੀ ਸਾਹਿਬ ਕਹਿ ਚੁੱਕੇ ਨੇ ਜੀ, ਇਸ ਦੇ ਬਾਰੇ ਪਹਿਲਾਂ ਜਾਣਕਾਰੀ ਦੇ ਚੁੱਕੇ ਨੇ ਡੀਸੀ ਸਾਹਿਬ, ਪਰ ਫਿਰ ਵੀ ਜੇ ਨਹੀਂ ਹਟਦੇ, ਉਹ 'ਚ ਪਰਸੈਂਟੇਜ ਵੀ ਇਹਨਾਂ ਨੇ ਬੋਲੀ ਸੀਗੀ ਕਿ ਇਹ ਇੱਥੋਂ ਤੱਕ ਜਿਹੜੀ ਹੈ ਤੁਸੀਂ ਦੇ ਸਕਦੇ ਹੋ, ਇਸ ਤੋਂ ਵੱਧ ਵਾਲੀ ਨਹੀਂ ਦੇ ਸਕਦੇ।
ਬਿਲਕੁਲ ਜੀ, ਬਿਲਕੁਲ, ਡੀਸੀ ਸਾਹਿਬ ਕਹਿ ਚੁੱਕੇ ਆ, ਅਸੀਂ ਵੀ ਕਹਿ ਚੁੱਕੇ ਆ। ਆਪਾਂ ਜਦੋਂ ਕਹਿੰਦੇ ਹੁੰਦੇ ਆ ਨਾ ਜੀ, ਮਾਰਨ ਨਾਲੋਂ ਸਮਝਾਉਣਾ ਚੰਗਾ, ਅਸੀਂ ਬਾਰ-ਬਾਰ ਸਮਝਾ ਰਹੇ ਆ। ਹੁਣ ਜਿਹੜਾ ਹੈਗਾ, ਦੇਖੋ, ਉਹਦੇ 'ਚ ਜਿਹੜਾ ਜਸਟਿਸ ਦੋ ਤਰ੍ਹਾਂ ਦਾ ਹੁੰਦਾ, ਇੱਕ ਰਿਫਾਰਮਿਸਟ ਹੁੰਦਾ, ਇੱਕ ਰੈਟਰੀਬਿਊਟਿਵ ਹੁੰਦਾ। ਤੇ ਜਦੋਂ ਰਿਫਾਰਮਿਸਟ ਫੇਲ ਹੋ ਜਾਂਦਾ, ਫਿਰ ਰੈਟਰੀਬਿਊਟਿਵ ਦੀ ਲੋੜ ਪੈਂਦੀ ਆ। ਤੇ ਅਸੀਂ ਰੈਟਰੀਬਿਊਟਿਵ 1% ਰੱਖਾਂਗੇ। ਜਿਸ ਤਰ੍ਹਾਂ ਤੁਸੀਂ ਦੇਖਦੇ ਹੋ, ਅਸੀਂ ਪੀਲਾ ਪੰਜਾ ਹਰਕਤ ਤੇ ਨਹੀਂ ਚੱਲ ਰਿਹਾ। ਜਿਹੜੇ ਬੰਦਿਆਂ ਨੇ ਮਤਲਬ ਸਰਕਾਰੀ ਜਗ੍ਹਾ ਦੱਬ ਰੱਖੀ ਔਰ ਡਰ ਦਾ ਮਾਹੌਲ ਬਣਾਇਆ ਹੋਇਆ, ਡਰ ਨੂੰ ਡਰਾਉਣਾ, ਉਹ ਸਾਡੀ ਸਟ੍ਰੈਟਜੀ ਹੈ ਜੀ। Retributive will be very selective ਜੀ, ਉਹ ਵੀ ਹੋਏਗਾ, ਬਟ ਸਾਡੀ ਕੋਸ਼ਿਸ਼ ਹੈ ਰਿਫਾਰਮਿਸਟ ਹੋਵੇ, ਉਹ ਅਸੀਂ ਬਾਰ-ਬਾਰ ਕਰਾਂਗੇ। ਰੈਟਰੀਬਿਊਟਿਵ ਬਹੁਤ ਸਪੇਰਿੰਗਲੀ ਹੋਏਗਾ, ਬਟ ਵਨ ਹੋਏਗਾ ਜੀ।
ਮੰਤਰੀ ਸਾਹਿਬ, ਤੁਹਾਡੀ ਸਰਕਾਰ ਹੈਲਥ ਤੇ ਬਹੁਤ ਕੰਮ ਕਰ ਰਹੀ ਹੈਗੀ ਹੈ, ਪਰ ਸਿਵਲ ਹਸਪੀਟਲ ਬਠਿੰਡਾ ਦੀ ਗੱਲ ਕਰੀਏ ਤਾਂ ਕੋਈ ਮੇਜਰ ਇੰਜਰੀ ਵਾਲਾ ਪੇਸ਼ੈਂਟ ਜਾਂਦਾ ਤਾਂ ਨਾਲ ਦੀ ਨਾਲ ਉਹਨੂੰ ਰੈਫਰ ਕਰ ਦਿੱਤਾ ਜਾਂਦਾ ਹੈ।
ਇਹਦੇ ਚ ਨਾ ਜਿਹੜਾ ਇਸ਼ੂ ਹੈਗਾ ਜੀ, ਮੈਂ ਤੁਹਾਨੂੰ ਦੱਸਦਾ, ਉਹਦੇ ਚ ਇੱਕ ਕ੍ਰਿਟੀਕਲ ਕੇਅਰ ਹੁੰਦਾ, ਜਿਹੜੇ ਨਵੇਂ ਬਲਾਕ ਬਣ ਰਿਹਾ ਆਪਣਾ, ਤੁਹਾਡੇ ਵੀ ਬਣ ਰਿਹਾ ਜੀ ਉਹ। ਉਹਦੇ ਵਾਸਤੇ ਇੱਕ ਤਾਂ ਕ੍ਰਿਟੀਕਲ ਕੇਅਰ ਬਲਾਕ ਦੀ ਬਿਲਡਿੰਗ ਹੈ, ਇਕਵਿਪਮੈਂਟ ਹੈ, ਬਿਲਡਿੰਗ ਬਣ ਰਹੀ ਹੈ ਤੁਹਾਡੇ, ਇਕਵਿਪਮੈਂਟ ਸਾਡੇ ਕੋਲ ਹੈਗਾ। ਤੇ ਮੈਨੂੰ ਉਮੀਦ ਹੈ ਕਿ ਤੁਹਾਡਾ by end of this year ਇਹ ਤਿਆਰ ਹੋ ਜਾਏਗਾ। ਤੇ ਉਹਦੇ ਵਿੱਚ ਅਸੀਂ ਇਨ ਦਾ ਮੀਨ ਟਾਈਮ ਅਸੀਂ ਸਾਰੀ ਸਟ੍ਰੈਟਜੀ ਡਿਸਕਸ ਕਰ ਲਈ ਹੈ ਜੀ, ਜਿਹੜੇ ਸਾਡੇ ਕੋਲੇ ਬੱਚੇ ਬੀਐਸਸੀ ਨਰਸਿੰਗ ਵਾਲੇ, ਐਮਐਸਸੀ ਨਰਸਿੰਗ ਵਾਲੇ, ਉਹਨਾਂ ਨੂੰ ਔਰ ਕੁਝ ਆਪਣੇ ਸਟਾਫ ਨੂੰ ਔਰ ਕੁਝ ਡਾਕਟਰਸ ਅਸੀਂ ਨਵੇਂ ਭਰਤੀ ਕਰ ਰਹੇ ਹਾਂ। ਇਹ ਪਹਿਲੀ ਵਾਰੀ ਆ ਕਿ ਮਾਨ ਸਰਕਾਰ ਨੇ ਜਿਹੜਾ ਹੈਗਾ ਵੀ ਜਿੰਨੇ ਬੰਦੇ ਪੋਸਟ ਗ੍ਰੈਜੂਏਟ ਕਰਦੇ ਆ, 250 ਹੁੰਦੇ ਆ ਜੀ। ਇਹ ਪਿਛਲੇ 10 ਸਾਲ ਤੋਂ ਰੱਖੇ ਨਹੀਂ ਇਹਨਾਂ ਨੇ। ਸਾਡੇ ਕੋਲ 2500 ਸਪੈਸ਼ਲਿਸਟ ਹੋਣੇ ਸੀਗੇ ਜੀ। ਹੁਣ ਅਸੀਂ ਹਰ ਸਾਲ ਰੱਖਦੇ ਹਾਂ, ਅਜੇ ਉਹਨਾਂ ਚੋਂ 100 ਕੁ ਨੇ ਜੁਆਇਨ ਕੀਤਾ, 150 ਨੇ ਜੁਆਇਨ ਨਹੀਂ ਕੀਤਾ। ਉਹਨਾਂ ਨੂੰ ਸਹੂਲਤਾਂ ਦੇ ਰਹੇ ਹਾਂ ਜੀ। ਉਹਨਾਂ ਦੀ ਮੇਰੀ ਕੋਸ਼ਿਸ਼ ਹੈ ਕਿ ਉਹਨਾਂ ਦੀ ਤਨਖਾਹ ਵਧਾਵਾਂ, ਉਹਨਾਂ ਨੂੰ ਇਨਸੈਂਟਿਵ ਦੇਵਾਂ, ਉਹਨਾਂ ਨੂੰ ਆਪਾਂ ਜੁਆਇਨ ਕਿੱਦਾਂ ਕਰਾਉਣਾ, ਰਿਟੇਨ ਕਿਵੇਂ ਕਰਾਉਣਾ। ਡਾਕਟਰ ਜਿਹੜੇ ਹੁੰਦੇ ਆ ਜੀ, ਉਹਨਾਂ ਦੀ ਸ਼ਾਰਟੇਜ ਹੈ, ਡਿਮਾਂਡ। ਤੇ ਦੂਜੀ ਗੱਲ ਹੈ, ਇੱਕ ਪੰਜਾਬੀ ਚ ਕਹਿੰਦੇ ਹੁੰਦੇ, ਹਾਥੀ ਜਿਉਂਦਾ ਲੱਖ ਦਾ ਤੇ ਮਰਿਆ 1.25 ਲੱਖ ਦਾ। ਤੇ ਉਹ ਮਤਲਬ ਇਹ ਮੈਂ ਖੁਦ ਡਾਕਟਰ ਹਾਂ, ਇਸ ਕਰਕੇ ਮੈਂ ਟਰਮ ਯੂਜ਼ ਕਰ ਸਕਦਾ। ਜੇ ਡਾਕਟਰ ਨੂੰ ਨੌਕਰੀ ਚੋਂ ਕੱਢ ਦੋਗੇ, ਉਹਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਹਨੂੰ ਦੁੱਗਣੀ ਤਨਖਾਹ ਤੇ ਕੋਈ ਰੱਖ ਲਊਗਾ ਉਹਨੂੰ। ਤੇ ਡਾਕਟਰ ਨੂੰ ਪਿਆਰ ਨਾਲ ਹੀ ਰੱਖਿਆ ਜਾ ਸਕਦਾ। ਜੇ ਤੁਸੀਂ ਕਿਸੇ ਹੋਰ EMPLOYEE ਨੂੰ ਕੱਢੋਗੇ, ਉਹ ਤੁਹਾਡੀ ਮਿੰਨਤਾਂ ਕਰੇਗਾ, ਗੜਗੜਾਏਗਾ। ਜੇ ਉਹਨੂੰ ਤੁਸੀਂ ਭੇਜੋਗੇ, ਹੁਣ ਮੈਂ ਭੁੱਚੋ ਮੰਡੀ ਭੇਜਦਾ, ਕੋਈ ਜਾਂਦਾ ਨਹੀਂ, ਮੈਂ ਹੁਣ ਕੀ ਕਰਾਂ ਜੀ? ਤੁਹਾਡੇ ਮਾਨਸੇ ਨਹੀਂ ਜਾਂਦਾ ਜੀ ਕੋਈ, ਠੀਕ ਹੈ ਜੀ, ਅੱਗੇ ਜਿਹੜਾ ਸਰਦੂਲਗੜ੍ਹ ਕੋਈ ਨਹੀਂ ਜਾਂਦਾ। ਸੋ ਉਹਨਾਂ ਨੂੰ ਅਸੀਂ ਇਨਸੈਂਟੀਵਾਈਜ਼ ਕਰ ਰਹੇ ਹਾਂ, ਉਹਨਾਂ ਨੂੰ ਪਿਆਰ ਨਾਲ ਹੀ ਲਿਜਾਇਆ ਜਾ ਸਕਦਾ। ਸੋ ਮੈਂ ਇੱਕ ਬੇਨਤੀ ਕਰਨੀ ਹੈ ਜੀ ਤੁਹਾਨੂੰ ਵੀ, ਡੀਸੀ ਸਾਹਿਬ ਨੂੰ ਵੀ ਔਰ ਆਪਣੇ ਐਮਐਲਏ ਨੂੰ ਵੀ, ਮੇਅਰ ਨੂੰ ਵੀ, ਕਿ ਜਿਹੜਾ ਤੁਹਾਡੇ ਪੋਸਟ ਗ੍ਰੈਜੂਏਟ ਜੁਆਇਨ ਕਰਦਾ, ਉਹਨੂੰ ਫੈਮਿਲੀ ਰੂਮ ਦੇ ਦਿਓ, ਜਿਹੜਾ ਤੁਹਾਡਾ ਪ੍ਰਾਈਵੇਟ ਰੂਮ ਦੇ ਦਿਓ ਹਸਪਤਾਲ 'ਚ ਫ੍ਰੀ। ਕਦੇ ਡੀਸੀ ਸਾਹਿਬ ਖਾਣੇ ਤੇ ਬੁਲਾ ਲੈਣ, ਕਦੇ ਐਮਐਲਏ ਖਾਣੇ ਤੇ ਬੁਲਾ ਲੈਣ, ਕਦੇ ਮੇਅਰ ਸਾਹਿਬ ਖਾਣੇ ਤੇ ਬੁਲਾਉਣ, ਤੇ ਤਾਂ ਹੁਣ ਲੱਗੇ ਵੀ ਸਾਡੀ ਕੋਈ ਵੈਲਿਊ ਹੈਗੀ ਆ। ਸੋ ਡਾਕਟਰਾਂ ਨੂੰ ਪਿਆਰ ਨਾਲ ਰੱਖ ਲਓ ਜੀ, ਉਹਨਾਂ ਨੂੰ।
ਕਈ ਜਿਹੜੇ ਡਰੱਗ ਛੱਡਣਾ ਚਾਹੁੰਦੇ ਨੇ, ਜਿਹੜੇ ਨਹੀਂ ਛੱਡਣਾ ਚਾਹੁੰਦੇ ਕਿ ਜਾਂ ਇਸ ਲਾਈਨ ਦੇ ਵਿੱਚ ਨਹੀਂ ਜਾਣਾ ਚਾਹੁੰਦੇ, ਆਪਣੀ ਆਇਡੈਂਟੀਟੀ ਸ਼ੋਅ ਨਹੀਂ ਕਰਨਾ ਚਾਹੁੰਦੇ ਜਾਂ ਕਿਤੇ ਰਿਹੈਬ ਸੈਂਟਰ ਦੇ ਵਿੱਚ ਨਹੀਂ ਜਾਣਾ ਚਾਹੁੰਦੇ ਗੇ, ਉਹਨਾਂ ਨੂੰ ਉੱਥੇ ਲੈ ਕੇ ਆਉਣ ਦੇ ਲਈ ਕੋਈ ਇਸ ਤਰੀਕੇ ਦੀ ਜਿਹੜੀ ਕੋਈ ਸਕੀਮ?
ਹਾਂ, ਇਹ ਬੜਾ ਵਧੀਆ ਕੁਐਸਚਨ ਹੈ ਜੀ। ਉਹਦੇ ਵਾਸਤੇ ਅਸੀਂ ਇੱਕ ਤਾਂ ਤੁਹਾਡੇ ਨਾ ਸਪੋਰਟ ਗਰੁੱਪ ਹੈ, ਉਹਨੂੰ ਨਾਰਕੋਟਿਕ ਅਨੋਨਿਮਸ ਕਹਿੰਦੇ ਆ।
Alcoholic Anonymous and Narcotic Anonymous, ਇਹ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ, ਹਰ ਸਬ ਡਿਵੀਜ਼ਨ ਦੇ ਵਿੱਚ ਅਸੀਂ ਇਹ ਗਰੁੱਪਸ ਬਣਾ ਰਹੇ ਹਾਂ। ਉਹਦੇ 'ਚ ਕਾਫੀ ਬੰਦੇ ਹੁੰਦੇ ਆ ਜਿਹੜੇ ਪਹਿਲਾਂ ਨਸ਼ਾ ਕਰਦੇ ਸੀ, ਉਹਨਾਂ ਨੇ ਛੱਡ ਦਿੱਤਾ, ਉਹਨਾਂ ਨੇ ਉਹ ਸਾਰੀ ਪੀੜਾ ਦੇਖੀ ਹੋਈ ਆ, ਉਹ ਦੱਸਦੇ ਆ, ਆਪਣਾ ਤਜਰਬਾ ਸਾਂਝਾ ਕਰਦੇ ਆ। ਕੁਛ ਉਹਦੇ 'ਚ ਹੈਲਦੀ ਯੂਥ ਵੀ ਹੁੰਦੇ ਆ ਜਿਹੜੇ ਵੈਸੇ ਨਸ਼ੇ ਦੇ ਖਿਲਾਫ ਹੈ, ਉਹ ਚਾਹੇ ਕਿਸੇ ਆਪਣੇ ਧਰਮ ਕਰਕੇ ਮੋਟੀਵੇਟਡ ਹੋਣ, ਕਿਸੇ NGO ਨਾਲ ਸੰਬੰਧਿਤ ਹੋਣ, ਜਾਂ ਵੈਸੇ ਕੋਈ ਨੇਕ ਇਨਸਾਨ ਹੋਵੇ, ਕੋਈ ਐਕਸ ਸਰਵਿਸਮੈਨ ਹੋਵੇ, ਕੋਈ ਰਿਟਾਇਰਡ ਟੀਚਰ ਹੋਵੇ, ਕੋਈ ਪੱਤਰਕਾਰ ਹੋਵੇ ਚੰਗਾ, ਜਿਹੜਾ ਬੰਦਾ ਮਤਲਬ ਕਿ ਮੈਂ ਕਹੂੰਗਾ ਪੋਜ਼ਿਟਿਵ ਹੋਵੇ, ਜਿਹੜਾ ਮਤਲਬ ਅਗਾਂਹ ਵਧੂ ਸੋਚ ਹੋਵੇ ਜਿਹਦੀ, ਉਹਨਾਂ ਦੇ ਇੱਕ ਗਰੁੱਪ ਬਣਾ ਰਹੇ ਹਾਂ ਅਸੀਂ, ਉਹਨਾਂ ਨਾਲ ਰੀਚ ਆਊਟ ਕਰਨ ਲਈ, ਕਿਉਂਕਿ ਸਟਿਗਮਾ ਹੈ ਇਹਦੇ ਵਿੱਚ। ਜਿਹੜਾ ਸਟਿਗਮਾ ਨੂੰ ਫਾਈਟ ਕਰਨ ਲਈ ਸਪੋਰਟ ਗਰੁੱਪ ਬਣਾ ਰਹੇ ਹਾਂ। ਪਿੰਡਾਂ 'ਚ ਜਿਹੜੇ ਹੈਗੇ ਆ ਵਿਲੇਜ ਡਿਫੈਂਸ ਕਮੇਟੀ ਪੁਲਿਸ ਬਣਾ ਰਹੀ ਹੈ, ਸਾਡੇ ਸਿਹਤ ਕਮੇਟੀਆਂ ਅਸੀਂ ਬਣਾ ਰਹੇ ਹਾਂ, ਯੂਥ ਦੇ ਕਲੱਬ ਬਣਾ ਰਹੇ ਹਾਂ, ਖੇਡ ਦੀਆਂ ਨਰਸਰੀਆਂ ਬਣਾ ਰਹੇ ਹਾਂ, ਲਾਇਬ੍ਰੇਰੀਆਂ ਬਣਾ ਰਹੇ ਹਾਂ, ਬੱਚਿਆਂ ਨੂੰ ਖੇਡਾਂ ਨਾਲ, ਪੜ੍ਹਾਈ ਨਾਲ, ਕਿਤਾਬਾਂ ਨਾਲ ਔਰ ਕੰਮ ਕਿੱਤੇ ਨਾਲ ਜੋੜ ਰਹੇ ਹਾਂ ਅਸੀਂ। ਤੇ ਇਸੇ ਤਰ੍ਹਾਂ ਜਿਹੜਾ ਕੋਈ ਧਰਮ ਦੇ ਬੰਦੇ ਆ, ਸਾਰੇ ਧਰਮ ਵਾਲਿਆਂ ਨੂੰ ਖੁੱਲ੍ਹਾ ਸੱਦਾ ਵੀ ਆਓ, ਉਹਨਾਂ ਨੂੰ ਧਰਮ ਨਾਲ ਜੋੜ ਲਓ। ਘੱਟੋ ਘੱਟ every religion is a very positive addiction, ਜਿਹੜਾ ਬੰਦਾ ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ, ਉਧਰ ਵੀ ਜੁੜ ਜਾਏ ਤਾਂ ਕੋਈ ਹਰਜ ਨਹੀਂ, ਆਪਣੇ ਆਪਣੇ ਧਰਮ ਨਾਲ ਮਤਲਬ।
ਸਰ, ਸਰਕਾਰ ਕਹਿੰਦੀ 3 ਸਾਲਾਂ 'ਚ ਕੰਮ ਬਹੁਤ ਹੋਇਆ, ਪਰ ਪਿੰਡਾਂ 'ਚ ਲੋਕ ਵਿਰੋਧ ਕਿਉਂ ਕਰ ਰਹੇ, ਵੜਨ ਕਿਉਂ ਨਹੀਂ ਦੇ ਰਹੇ ਆਪ ਦੇ ਵਿਧਾਇਕਾਂ ਨੂੰ? ਆਹ ਨਾਲ ਕਨਸਟੀਟਿਊਂਸੀ ਦੇ ਮੇਅਰ, MLA ਬੈਠੇ, ਉਹਨਾਂ ਦਾ ਕਾਫੀ ਵਿਰੋਧ ਹੋਇਆ, ਵੀਡੀਓ ਵਾਇਰਲ ਹੋਇਆ।
ਦੇਖੋ, ਚਲੋ, ਤੁਹਾਡਾ ਜਿਹੜਾ ਸਵਾਲ ਹੈ ਜੀ, ਥੋੜ੍ਹਾ ਜਿਹਾ ਸਾਈਡ ਤੇ ਚਲਾ ਗਿਆ, ਬਟ ਮੈਂ ਇਹਦਾ ਲਾਸਟ ਸਵਾਲ ਦਾ ਜਵਾਬ ਦੇ ਰਿਹਾ। ਦੇਖੋ, ਜਿੱਥੇ ਤੱਕ ਪਿੰਡਾਂ 'ਚ ਵੜਨ ਨਹੀਂ ਦਿੰਦੇ, ਇਹ ਗੱਲ ਨਹੀਂ ਹੈ, ਇਦਾਂ ਦੀ ਕੋਈ ਗੱਲ ਨਹੀਂ ਹੈ। ਕੁਝ ਕਿਸਾਨ ਯੂਨੀਅਨ ਹੈਗੀਆਂ, ਕਈ ਵਾਰੀ ਉਹਨਾਂ ਦਾ ਕੋਈ ਆਪਣਾ ਵਿਊ ਪੁਆਇੰਟ ਹੋ ਸਕਦਾ। ਜੇ ਕਿਸਾਨ ਦਿੱਲੀ ਬੈਠੇ ਸੀ ਤਾਂ ਸਾਡੀ ਸਰਕਾਰ ਸੀ, ਸਾਡੇ ਅਰਵਿੰਦ ਕੇਜਰੀਵਾਲ ਨੂੰ, ਸਾਡੇ ਐਕਚੁਅਲੀ ਕੀ ਹੋਇਆ ਕਿ ਜਿਹੜੀ ਕੇਂਦਰ ਦੀ ਸਰਕਾਰ ਸੀ, ਉਹਨਾਂ ਨੇ ਕਿਹਾ ਵੀ ਜਿੰਨੇ ਤੁਹਾਡੇ ਸਟੇਡੀਅਮ ਹੈਗੇ ਸਾਨੂੰ ਦਿਓ, ਅਸੀਂ ਕਿਸਾਨਾਂ ਨੂੰ ਕੈਦ ਕਰਨਾ। Arvind Kejriwal was the only leader ਜਿਹਨੇ ਕਿਹਾ ਵੀ ਅਸੀਂ ਤੁਹਾਨੂੰ ਕਿਸਾਨਾਂ ਨੂੰ ਕੈਦ ਕਰਨਾ, ਇਹਨਾਂ ਦੀਆਂ ਮੰਗਾਂ ਸੁਣੋ, ਇਹਨਾਂ ਨਾਲ ਗੱਲਬਾਤ ਕਰੋ, ਇਹਨਾਂ ਦਾ ਮਸਲਾ ਹੱਲ ਕਰੋ। ਉਹਨਾਂ ਨੇ ਸਾਡੀ ਡਿਊਟੀ ਲਾਈ ਸੀ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਜੀ, ਜਿਹੜੇ ਤੁਹਾਡੇ ਕਿਸਾਨਾਂ ਦੇ ਲੀਡਰ ਆ, ਉਹਨਾਂ ਨੂੰ ਛੱਡ ਕੇ ਉਹ ਸਾਰੇ ਮੈਨੂੰ ਜਾਣਦੇ ਆ, ਇਕੱਲਾ ਇਕੱਲਾ ਬੰਦਾ। ਮੈਂ 13 ਮਹੀਨੇ ਉਹਨਾਂ ਦੇ ਨਾਲ ਬੈਠਾ ਸੀਗਾ। ਉੱਥੇ ਵੱਡੇ ਵੱਡੇ ਅਸੀਂ ਆਪਰੇਸ਼ਨ ਵੀ ਕੀਤੇ ਆ, ਕੈਂਪ ਵੀ ਲਾਏ ਆ, ਐਨਕਾਂ ਵੰਡੀਆਂ ਔਰ ਮਿਸ਼ਨ ਗੁੱਡਵਿਲ ਮੈਂ ਕੀਤਾ ਸੀ, ਆਸੇ-ਪਾਸੇ ਦੇ ਪਿੰਡਾਂ 'ਚ ਉਹਨਾਂ ਦੀ ਰੈਜ਼ਿਸਟੈਂਸ ਖਤਮ ਕੀਤੀ ਸੀ। ਸੋ ਕਿਸੇ ਵੀ ਕਿਸਾਨ, ਜਿਹੜਾ ਵੀ ਤੁਹਾਡਾ ਲੀਡਰ ਜਿਹੜਾ ਕਹਿੰਦਾ ਹੈਗਾ, ਮੈਂ ਉਹਨਾਂ ਨੂੰ ਇਨਵਾਈਟ ਕਰਦਾ ਵੀ ਤੁਸੀਂ ਆਓ, ਮੇਰੇ ਨਾਲ ਗੱਲ ਕਰੋ। ਆਪਣਾ ਕਿਸਾਨ ਇਕੱਠੇ ਹੋ ਜਾਣ ਜੀ। ਮੈਂ ਅੱਜ ਵੀ ਕਹਿ ਰਿਹਾ, ਮੈਂ ਹੁਣ ਵੀ ਮਿਨਿਸਟਰੀ ਵੀ ਛੱਡ ਦੂੰਗਾ, MLA ਵੀ ਛੱਡ ਦੂੰਗਾ, ਮੈਂ ਦਿੱਲੀ ਤੁਹਾਡੇ ਨਾਲ ਜਾ ਕੇ ਬਹਿ ਜਾਊਂਗਾ, ਬਟ ਅਸੀਂ ਲੜਾਈ ਇਕੱਠੇ ਹੋ ਕੇ ਲੜੀਏ ਔਰ ਇੱਕ ਸਹੀ ਤਰੀਕੇ ਨਾਲ ਲੜੀਏ ਤਾਂ ਅਸੀਂ ਤੁਹਾਡੇ ਨਾਲ ਹੈ। ਜੇ ਉਹਦੇ 'ਚ ਪੰਜਾਬ ਦਾ ਨੁਕਸਾਨ ਹੋ ਰਿਹਾ, ਜੇ ਉਹਦੇ 'ਚ ਮਤਲਬ ਤੁਹਾਡਾ ਕਿਸਾਨੀ ਦਾ ਆਪਣਾ ਨੁਕਸਾਨ ਹੋ ਰਿਹਾ, ਪੰਜਾਬ ਦੇ ਬਿਜ਼ਨਸ ਦਾ ਨੁਕਸਾਨ ਹੋ ਰਿਹਾ, ਪੰਜਾਬ ਦੇ ਯੂਥ ਦਾ, ਸਾਰੇ ਬਾਹਰਲੇ ਰਸਤੇ ਬੰਦ ਹੋ ਗਏ ਜੀ, ਸਾਡੇ ਬੱਚੇ ਹੱਥਕੜੀਆਂ ਲਵਾ ਕੇ ਔਰ ਬੇੜੀਆਂ 'ਚ ਵਾਪਸ ਆ ਰਹੇ ਆ। ਅਸੀਂ ਉਹਦੇ ਵਾਸਤੇ ਇੱਥੇ ਜੌਬ ਓਪਰਚੁਨਿਟੀਜ਼ ਕ੍ਰੀਏਟ ਕਰਨੀ ਹੈ। ਅਸੀਂ ਪੰਜਾਬ ਦੇ ਨਾ ਟ੍ਰੇਨਸ ਬੰਦ ਕਰ ਸਕਦੇ ਹਾਂ, ਨਾ ਸੜਕਾਂ ਬੰਦ ਕਰ ਸਕਦੇ ਹਾਂ, ਪੰਜਾਬ ਦਾ ਗਲਾ ਨਹੀਂ ਘੁੱਟਣਾ। ਜੇ ਪੰਜਾਬ ਹੈਗਾ ਤਾਂ ਅਸੀਂ ਹੈਗੇ ਆ ਜੀ, ਠੀਕ ਹੈ ਜੀ। ਜੇ ਪੰਜਾਬ ਹੈ ਤਾਂ ਹੀ ਕਿਸਾਨੀ ਆ, ਜੇ ਕਿਸਾਨ ਹੈ ਤਾਂ ਦੇਸ਼ ਹੈ ਜੀ, ਜੇ ਕਿਸਾਨ ਹੈ ਤਾਂ ਰੁਜ਼ਗਾਰ ਹੈ। ਅਸੀਂ ਉਹਦਾ ਬਹੁਤ ਸਤਿਕਾਰ ਕਰਦੇ ਹਾਂ, ਲੇਕਿਨ ਆਪਾਂ ਮਿਲ ਕੇ ਆਪਾਂ, ਜਬ ਲਗ ਨਾਨਕ ਜਿੰਦਾ ਰਹੀਏ, ਕਿਛ ਸੁਣੀਏ ਕੁਛ ਕਹੀਏ।
ਕਹਤੇ ਪੁਨੀਤ, ਸੁਣਤੇ ਪਵਿੱਤ। ਆਪਾਂ ਪਹਿਲਾਂ ਗੱਲ ਸੁਣੀਏ ਜੀ, ਫਿਰ ਗੱਲ ਕਰੀਏ। ਵਿਚਾਰ ਵਟਾਂਦਰਾ ਕਰਨ, ਨਾਅਰੇ ਲਾਉਣ ਨਾਲ ਕੁਝ ਨਹੀਂ ਹੋਣਾ ਜੀ, ਹੰਗਾਮੇ ਨਾਲ ਕੁਝ ਨਹੀਂ ਹੋਣਾ। ਮੈਂ ਬੇਨਤੀ ਕਰਦਾ ਜੀ, ਆਓ ਸਾਡੇ ਭਰਾ ਆਓ, ਅਸੀਂ ਤੁਹਾਡੇ ਨਾਲ ਖੜੇ ਆ। ਮਰਨ ਪੱਟੀਆਂ ਕਰਨ ਵਾਲੇ ਅਸੀਂ ਆ ਜੀ। 100 ਬੰਦਾ ਜਾਂਦਾ ਸੀ ਮਰਜੀਵੜਾ, 50 ਬੰਦਿਆਂ ਦੇ ਮੈਂ ਪੱਟੀਆਂ ਕੀਤੀਆਂ ਆਪਣੇ ਹੱਥਾਂ ਨਾਲ। ਟੁੱਟੀਆਂ ਹੋਈਆਂ ਬਾਹਾਂ, ਫੁੱਟੀਆਂ ਹੋਈਆਂ ਅੱਖਾਂ, ਕਿੰਨੀ ਦੇਰ ਬਣਾਈ ਚੱਲਾਂਗੇ ਜੀ ਅਸੀਂ? ਤੁਸੀਂ ਉਹ ਸਟ੍ਰੈਟਜੀ ਚੇਂਜ ਕਰੋਗੇ ਤੁਸੀਂ। ਕਈ ਵਾਰੀ ਬੰਦਾ ਫਸ ਜਾਂਦਾ ਹੈ। It was very painful for them, it was very painful for, I'm sure ਕਿ ਸਾਡੇ ਵਾਸਤੇ ਉਸ ਤੋਂ ਜ਼ਿਆਦਾ ਪੇਨਫੁਲ ਸੀਗਾ ਜਿਹੜੇ ਹਾਲਾਤ ਵਿੱਚ ਫਸੇ ਹੋਏ ਸੀਗੇ ਜੀ ਆਪਾਂ ਪੰਜਾਬ ਵਿੱਚ ਜੀ। ਬਹੁਤ ਬਹੁਤ ਧੰਨਵਾਦ।
ਡੱਲੇਵਾਲ ਨੇ।